ਕਾਲਾ ਪੀਲੀਆ ਬਹੁਤ ਹੀ ਭਿਆਨਕ ਬਿਮਾਰੀ ਹੈ। ਇਸ ਬਿਮਾਰੀ ਨੇ ਕਈ ਲੋਕਾਂ ਨੂੰ ਜਕੜ ਲਿਆ ਸੀ। ਸਮੇਂ ਸਿਰ ਇਲਾਜ ਨਾ ਕਰਵਾਉਣ ਤੇ ਲੀਵਰ ਦਾ ਕੈਂਸਰ ਵੀ ਹੋ ਸਕਦਾ ਹੈ, ਜਿਸ ਨਾਲ ਇਨਸਾਨ ਦੀ ਮੌਤ ਵੀ ਹੋ ਸਕਦੀ ਹੈ। ਪਿਛਲੇ ਦਿਨਾਂ ਦੌਰਾਨ ਹੁਸ਼ਿਆਰਪੁਰ ਵਿੱਚ ਇਸ ਬਿਮਾਰੀ ਨਾਲ ਕਈ ਮੌਤਾਂ ਹੋ ਚੁੱਕੀਆਂ ਹਨ। ਇਸੇ ਦੌਰਾਨ ਹੁਸ਼ਿਆਰਪੁਰ ਦੇ ਡਾਕਟਰ ਕੁਲਵੰਤ ਸਿੰਘ ਉੱਪਲ ਨੇ ਜੜੀ ਬੂਟੀਆਂ ਤੋਂ ਇਲੈਕਟ੍ਰੋਪੈਥੀ ਦਵਾਈ ਤਿਆਰ ਕੀਤੀ ਹੈ, ਜਿਸ ਨਾਲ ਮਰੀਜ਼ ਦੇ ਕੁਝ ਹੀ ਦਿਨਾਂ ਵਿੱਚ ਠੀਕ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਅੱਜ ਸਾਡੀ ਮੀਡੀਆ ਟੀਮ ਸੱਚਾਈ ਜਾਣਨ ਲਈ ਅੱਡਾ ਚੱਬੇਵਾਲ ਕਿਰਪਾਲ ਸਾਗਰ ਕਲੀਨਿਕ ਤੇ ਪਹੁੰਚੀ ਹੈ। ਅੱਜ ਅਸੀਂ ਡਾਕਟਰ ਸਾਹਿਬ ਤੇ ਠੀਕ ਹੋਏ ਮਰੀਜ਼ਾਂ ਨਾਲ ਗੱਲਬਾਤ ਕਰਾਂਗੇ।
ਮੈਂ ਡਾਕਟਰ ਕੁਲਵੰਤ ਸਿੰਘ। ਸਾਡੇ ਤੋਂ 2-3 ਮਹੀਨੇ ਪਹਿਲਾਂ ਪੇਸ਼ੈਂਟ ਆਏ ਸੀ ਕੁਲਦੀਪ ਸਿੰਘ ਜੀ, ਜਿਹੜੇ ਕਿ ਹੈਪੇਟਾਈਟਸ ਸੀ ਤੋਂ ਪੀੜਤ ਸੀਗੇ।
ਮੈਂ ਡਾਕਟਰ ਕੁਲਵੰਤ ਸਿੰਘ ਜੀ ਕੋਲ ਆਇਆ ਸੀ। ਮੈਨੂੰ ਹੈਪੇਟਾਈਟਸ ਸੀ ਸੀ ਤੇ ਮੈਂ ਹੋਰ ਜਗ੍ਹਾ ਵੀ ਅਦਰ ਡਾਕਟਰ ਕੋਲ ਵੀ ਮੈਡੀਸਿਨ ਖਾਧੀ ਹੈ ਜੀ ਤੇ ਮੈਨੂੰ ਕੋਈ ਆਰਾਮ ਨਹੀਂ ਆਇਆ। ਇਹਨਾਂ ਕੋਲ ਮੈਨੂੰ 3 ਮਹੀਨੇ ਮੈਡੀਸਿਨ ਖਾਣ ਦੇ ਨਾਲ ਅੱਜ ਮੇਰੀ ਰਿਪੋਰਟ ਨੈਗੇਟਿਵ ਹੈ।
ਔਰ ਪਿੰਡ ਢੱਡੇ ਤੋਂ। ਮੈਨੂੰ ਸਭ ਤੋਂ ਪਹਿਲਾਂ ਜਦੋਂ ਹੈਪੇਟਾਈਟਿਸ ਦੀ ਪ੍ਰੋਬਲਮ ਦਾ ਪਤਾ ਲੱਗਾ ਤੇ ਮੈਂ ਫੇਸਬੁੱਕ ਤੇ ਇਹਨਾਂ ਦਾ ਦੇਖਿਆ ਸੀ ਡਾਕਟਰ ਸਾਹਿਬ ਦਾ। ਉਸ ਤੋਂ ਬਾਅਦ ਮੈਂ 9 ਮਹੀਨੇ ਦੀ ਮੈਡੀਸਿਨ ਖਾਧੀ ਤਾਂ ਅੱਜ ਮੇਰਾ ਨੈਗੇਟਿਵ ਹੋ ਗਿਆ।
ਨਮਸਕਾਰ, ਅੱਜ ਅਸੀਂ ਚੱਬੇਵਾਲ ਪਹੁੰਚੇ ਹਾਂ, ਜਿੱਥੇ ਕਿ ਡਾਕਟਰ ਕੁਲਵੰਤ ਸਿੰਘ ਜੀ, ਜੋ ਕਿ GNI medical science ਹਸਪਤਾਲ ਦੇ ਡਾਇਰੈਕਟਰ ਹਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਾਲਾ ਪੀਲੀਆ ਜਿਹੜਾ ਹੈ, ਕਾਲਾ ਪੀਲੀਆ ਦੇ ਬਾਰੇ, ਕਿਉਂਕਿ ਇਹ ਬੜੀ ਖਤਰਨਾਕ ਬਿਮਾਰੀ ਹੈ। ਬਹੁਤ ਸਾਰੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ। ਜਾਣਕਾਰੀ ਵੀ ਲੈਂਦੇ ਬਿਮਾਰੀ ਕੀ ਹੈ, ਉਹਦਾ ਇਲਾਜ ਕੀ ਹੈ, ਕਿਉਂਕਿ ਇਲਾਜ ਜਿਹੜਾ ਹੈ ਆਮ ਨਹੀਂ ਹੈਗਾ ਹੈ। ਲੋਕਾਂ ਨੂੰ ਕਈਆਂ ਨੂੰ ਲੱਗਦਾ ਵੀ ਬਹੁਤ ਜ਼ਿਆਦਾ ਜਿਹੜਾ ਇਹ ਇਲਾਜ ਬੜਾ ਆਸਾਨ ਜਾਂ ਛੋਟੀ ਜਿਹੀ ਬਿਮਾਰੀ, ਬਿਮਾਰੀ ਬਹੁਤ ਖਤਰਨਾਕ ਹੈ। ਜਿਨ੍ਹਾਂ ਨੂੰ ਜਾਣਕਾਰੀ ਨਹੀਂ ਹੈ, ਉਹ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਆ, ਡਾਕਟਰ ਕੁਲਵੰਤ ਜੀ ਨਾਲ, ਉਹਨਾਂ ਦੇ ਨਾਲ ਗੱਲਬਾਤ। ਡਾਕਟਰ ਜੀ, ਤੁਹਾਡਾ ਸਵਾਗਤ ਹੈ ਜੀ।
ਸਿਆ ਜੀ।
ਤੇ ਅਸੀਂ ਇਹ ਕਾਲਾ ਪੀਲੀਆ ਜਿਹੜੀ ਹੈ, ਇਹ ਬਿਮਾਰੀ ਬਾਰੇ ਪਹਿਲਾਂ ਤਾਂ ਇਹ ਦੱਸੋ ਬਿਮਾਰੀ ਕੀ ਹੈ, ਉਸ ਤੋਂ ਬਾਅਦ ਇਲਾਜ ਦਾ ਦੱਸੋ।
ਦੇਖੋ, ਜਿਹੜਾ ਕਾਲਾ ਪੀਲੀਆ, ਇਹਨੂੰ ਪੰਜਾਬੀ ਦੀ ਕਾਲਾ ਪੀਲੀਆ ਕਹਿੰਦੇ ਆ। ਜੇ ਅਸੀਂ ਇਹਨੂੰ ਇੰਗਲਿਸ਼ ਲੈਂਗੁਏਜ, ਅਸੀਂ ਆਪਣੇ ਡਾਕਟਰੀ ਭਾਸ਼ਾ 'ਚ ਕਹੀਏ ਤਾਂ ਇਹਨੂੰ ਹੈਪੇਟਾਈਟਸ ਕਹਿੰਦੇ ਆ। ਜਿਹੜੇ ਕਿ ਹੈਪੇਟਾਈਟਸ ਦਾ ਮਤਲਬ ਹੈ ਕਿ ਲੀਵਰ ਨੂੰ ਸੂਜਨ ਹੋ ਜਾਣੀ, ਲੀਵਰ ਨੂੰ ਇੱਕ ਸੋਜਿਸ਼ ਪੈ ਜਾਂਦੀ ਹੈ। ਤੇ ਉਹ ਕੁਝ ਵਾਇਰਸ ਹੁੰਦੇ ਆ, ਪੰਜ ਪ੍ਰਕਾਰ ਦੇ ਵਾਇਰਸ ਹੁੰਦੇ ਆ, A, B, C, D ਤੇ E। ਤੇ ਪੰਜ ਪ੍ਰਕਾਰ ਦੇ ਜਿਹੜੇ ਵਾਇਰਸ ਹੁੰਦੇ ਆ, ਜਿਹੜੇ ਕਿ ਸਾਡੇ ਲੀਵਰ ਵਿੱਚੋਂ ਆ ਜਾਂਦੇ ਆ ਬਾਹਰੋਂ, ਤੇ ਉਹਦੇ ਨਾਲ ਇਹ ਜਿਹੜਾ ਲੀਵਰ ਨੂੰ ਸੋਜਿਸ਼ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਜਿਹਦੇ ਨਾਲ ਲੀਵਰ ਜਿਹੜਾ ਸੁੱਜ ਜਾਂਦਾ ਤੇ ਕਈਆਂ ਨੂੰ ਲੀਵਰ ਕੈਂਸਰ ਹੋ ਜਾਂਦਾ, ਲੀਵਰ ਸਿਰੋਸਿਸ ਹੋ ਜਾਂਦਾ ਹੈ, ਲੀਵਰ ਸੁੰਗੜ ਵੀ ਜਾਂਦਾ ਹੈ।
ਜਿੱਦਾਂ ਦੱਸਿਆ ਵੀ ਕੈਂਸਰ ਹੋ ਜਾਂਦਾ ਹੈ, ਸੁੰਗੜ ਜਾਂਦਾ ਹੈ। ਕੈਂਸਰ ਦਾ ਨਾਂ ਹੀ ਵੈਸੇ ਹੀ ਕੋਈ ਵੀ ਸੁਣਦਾ ਹੈ, ਸੁਣ ਕੇ ਬੜੇ ਡਰ ਜਾਂਦੇ ਜਾਂ ਕਿੱਦਾਂ ਆ। ਕਈ ਲੋਕ ਤਾਂ ਕੈਂਸਰ ਜਦੋਂ ਇਹ ਸੁਣਦੇ ਨੇ ਨਾ ਤੇ ਉਹ ਹਸਪਤਾਲ ਬਣੀ ਜਾਂਦੇ ਆ। ਠੀਕ ਹੈ ਜੀ। ਔਰ ਤੁਸੀਂ, ਮੈਂ ਤੁਹਾਡਾ ਦੇਖਿਆ ਵੀ ਕਾਫੀ ਦੇਰ ਤੋਂ ਤੁਸੀਂ ਇਸ ਤੇ ਸਰਚ ਵੀ ਕਰ ਰਹੇ ਹੋ, ਮਰੀਜ਼ ਵੀ ਬਹੁਤ ਆਉਂਦੇ ਆ, ਮਰੀਜ਼ਾਂ ਨਾਲ ਵੀ ਗੱਲਬਾਤ ਪਿੱਛੇ ਲੰਬੇ ਸਮੇਂ ਤੋਂ ਦੁਬਾਰਾ ਫੇਰ ਤੁਹਾਡੇ ਕੋਲ ਇਸੇ ਕਰਕੇ ਜਾਣਕਾਰੀਆਂ ਲੈਣਾ ਹੈ। ਇਹ ਦੱਸੋ ਵੀ ਇਹਦਾ ਜਿਹੜਾ ਇਲਾਜ ਹੈ ਕਿੰਨੇ ਕੁ ਚਿਰ ਦੇ ਤੋਂ ਸ਼ੁਰੂ ਕਰਾਉਣਾ ਚਾਹੀਦਾ ਜਾਂ ਕਿੰਨੇ ਕੁ ਚਿਰ ਦੀ ਇਹ ਬਿਮਾਰੀ ਹੈ ਜਾਂ ਕਿੱਦਾਂ ਦਾ ਹੱਲ ਕੀ ਹੈ, ਇਹਦੇ ਬਾਰੇ ਤੁਸੀਂ ਜਿਹੜੇ
ਆਮ ਤੌਰ ਤੇ ਸਾਡੇ ਪੰਜਾਬ ਵਿੱਚ ਬਾਹਰ ਜਾਣ ਦਾ ਬਹੁਤ ਚਲਨ ਚੱਲਦਾ ਪਿਆ ਹੈ।
ਤੇ ਲੋਕੀ ਆਮ ਤੌਰ ਤੇ ਟੈਸਟ ਹੀ ਨਹੀਂ ਕਰਾਉਂਦੇ ਜਿਹੜੇ ਹੈਪੇਟਾਈਟਸ ਦੇ ਆ, ਐਚਸੀਵੀ ਵਗੈਰਾ, ਕੋਈ ਹੈਪੇਟਾਈਟਸ ਬੀ ਵਗੈਰਾ ਕੋਈ ਨਹੀਂ ਚੈੱਕ ਕਰਾਉਂਦਾ ਹੈਗਾ। ਜਦੋਂ ਹੀ ਬਾਹਰ ਜਾਂ ਬੱਚਾ ਜਾਂਦਾ ਹੈਗਾ ਆ ਤੇ ਉਸ ਲਈ ਉਹਨਾਂ ਦਾ ਇੱਕ ਡਾਕਟਰੀ ਦਾ ਇੱਕ ਉਹ ਹੁੰਦਾ ਆ, ਮੈਡੀਕਲ ਹੁੰਦਾ ਆ, ਤੇ ਉਹ 'ਚ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਨੂੰ ਹੈਪੇਟਾਈਟਸ ਹੈਗਾ ਜਾਂ ਕਾਲਾ ਪੀਲੀਆ ਨਿਕਲਿਆ ਆ, ਤੇ ਉਹਨਾਂ ਨੂੰ ਤਾਂ ਹੀ ਪਤਾ ਲੱਗਦਾ ਹੈ।
ਮੈਡੀਕਲ।
ਆਮ ਤੌਰ ਤੇ ਪਹਿਲਾਂ ਪਤਾ ਹੀ ਨਹੀਂ ਲੱਗਦਾ ਕਿ ਬੰਦੇ ਨੂੰ, ਆਮ ਸਵਸਥ ਜਿੰਦੇ ਆ, ਜਦੋਂ ਪਤਾ ਲੱਗ ਜਾਂਦਾ ਹੈ ਤੇ ਉਸ ਲਈ ਬਹੁਤ ਦੇਰ ਹੋਈ ਹੁੰਦੀ ਹੈ।
ਜਿਹੜੀ ਇਹਦੀ ਬਿਮਾਰੀ ਹੈ ਜਿਨ੍ਹਾਂ ਨੂੰ, ਉਹਨਾਂ ਨੂੰ ਕਿੱਦਾਂ ਪਤਾ ਲੱਗਦਾ ਵੀ ਇਹਦੀ ਕੋਈ ਕਮੀ ਪੇਸ਼ੀ, ਥਕਾਵਟ ਮਹਿਸੂਸ ਹੁੰਦੀ ਆ ਜਾਂ ਕੋਈ ਚਿਹਰੇ ਦਾ ਰੰਗ ਬਦਲਦਾ, ਕਿੱਦਾਂ, ਕੀ ਨਿਸ਼ਾਨੀਆਂ ਜੀ?
ਹਾਂਜੀ, ਉਹਨਾਂ ਦਾ ਜਿਹੜਾ ਐਚਬੀ ਹੈ, ਖੂਨ ਹੈ, ਉਹ ਵੀ ਘਟ ਜਾਂਦਾ ਹੈਗਾ ਆ, ਲੀਵਰ ਭੁੱਖ ਲੱਗਣੋਂ ਹਟ ਜਾਂਦੀ ਹੈ ਤੇ ਤੁਰੇ ਫਿਰਨ ਨੂੰ ਸਾਹ ਵੀ ਚੜ੍ਹਨਾ ਪੈਂਦਾ, ਕਈਆਂ ਦੇ ਪੇਟ 'ਚ ਪਾਣੀ ਭਰ ਜਾਂਦਾ ਹੈ।
ਤੇ ਇਹ ਕੋਈ ਇਹਨਾਂ ਦੀ ਆਪਾਂ ਕਹਿ ਸਕਦੇ ਉਮਰ, ਏਜ ਜਿਹੜੀ ਕੋਈ ਬਾਉਂਡ ਆ, ਜੇ ਬੱਚਿਆਂ ਦੇ ਵਿੱਚ ਆ, ਜਵਾਨਾਂ 'ਚ ਆ, ਬਜ਼ੁਰਗਾਂ 'ਚ ਆ, ਇਹ ਜ਼ਿਆਦਾਤਰ ਬਿਮਾਰੀ ਕਿਹਨਾਂ ਲੋਕਾਂ 'ਚ ਪਾਈ ਜਾਂਦੀ?
ਮੇਰੇ ਕੋਲ ਕਈ ਪੇਸ਼ੈਂਟ ਬੱਚੇ ਵੀ ਆਉਂਦੇ ਆ ਜਿਹਨਾਂ ਨੂੰ ਹੈਪੇਟਾਈਟਸ ਹੁੰਦਾ ਜਾਂ ਆਪਣੇ ਪੇਰੈਂਟਸ ਤੋਂ ਜਿਹਨਾਂ ਨੂੰ ਮਿਲ ਜਾਂਦੀ ਹੈ ਕਿ ਬਿਮਾਰੀ ਹੈ, ਇੱਕ ਦੂਜੇ ਤੋਂ ਬਿਮਾਰੀ ਇੱਦਾਂ ਫੈਲਦੀ ਹੈ ਅੱਗੇ। ਅੱਜ ਕੱਲ੍ਹ ਨਸ਼ੇ ਦਾ ਜਿਹੜਾ ਚਲਨ ਬਹੁਤ ਜ਼ਿਆਦਾ ਹੋ ਰਿਹਾ ਹੈ ਤੇ ਜਿਹੜੇ ਨੀਡਲਸ ਵਗੈਰਾ ਹੈਗੇ, ਬੱਚੇ ਜਿਹੜੇ ਨੌਜਵਾਨ ਹੈਗੇ ਆ, ਉਹ ਇੱਕ ਦੂਜੇ ਸੂਈ ਜਾਂ ਨੀਡਲ ਯੂਜ਼ ਕਰ ਲੈਂਦੇ ਸੀਗੇ ਤੇ ਉਹਦੇ ਨਾਲ HCV ਵਗੈਰਾ, HIV ਵਗੈਰਾ ਫੈਲਣ ਦਾ ਡਰ ਰਹਿੰਦਾ ਸੀਗਾ।
ਇਸ ਇਲਾਕੇ ਦੇ ਵਿੱਚ ਕਹਿ ਸਕਦੇ, ਉੱਧਰ ਤਾਂ ਚਲੋ ਬਾਕੀ ਦੇ ਵਿੱਚ ਵੀ ਇਹਦਾ ਇਲਾਜ ਬਹੁਤ ਘੱਟ ਵਾ, ਇਸ ਇਲਾਕੇ ਦੇ ਵਿੱਚ ਤਾਂ ਆਪਾਂ ਹੁਸ਼ਿਆਰਪੁਰ ਦੇ ਚੱਬੇਵਾਲ ਏਰੀਆ ਦੇ ਵਿੱਚ ਬਹੁਤ ਸਾਰੇ ਪਿੰਡ ਆ, ਮਤਲਬ 100 ਦੇ ਕਰੀਬ, ਜ਼ਿਆਦਾ ਵੀ ਹੋ ਸਕਦਾ, ਤੁਹਾਨੂੰ ਤਾਂ ਜ਼ਿਆਦਾ ਇਹ ਜਾਣਾ ਹੈ, ਕਿਉਂਕਿ ਮਰੀਜ਼ ਤੁਹਾਡੇ ਕੋਲ ਆਉਂਦੇ ਆ ਤੇ ਇੱਥੇ ਆਉਂਦੇ ਆ, ਆ ਕੇ ਤੁਹਾਡੇ ਕੋਲ ਕਾਫੀ ਰਸ਼ ਪਿਆ ਰਹਿੰਦਾ ਲੋਕਾਂ ਦੇ। ਮੈਂ ਬਹੁਤ ਸੋਹਣੀ ਕਈਆਂ ਨੇ ਵੀਡੀਓ ਤੇ ਵੀ ਲਾਈਵ ਹੋ ਕੇ ਦੱਸਿਆ ਵੀ ਮੈਨੂੰ ਉੱਥੋਂ ਇਲਾਜ ਆਰਾਮ ਆਇਆ ਜਾਂ ਕਿੱਦਾਂ, ਜਿੱਦਾਂ ਅਸੀਂ ਵੀ ਜਾਣ ਕੇ ਦੁਬਾਰਾ ਆਏ ਆ ਵੀ ਤੁਹਾਡੇ ਪਹਿਲਾਂ ਹੀ ਵਾਕਫ ਸੀਗੇ ਜਾਂ ਕਿੱਦਾਂ। ਇਹ ਤੁਸੀਂ ਇੱਥੇ ਇਲਾਜ ਕਰਦੇ ਹੋ, ਐਡਮਿਟ ਕਰਦੇ ਹੋ ਜਾਂ ਉਹਨਾਂ ਨੂੰ ਦਵਾਈ ਦੇ ਕੇ ਘਰ ਭੇਜ ਦਿੰਦੇ, ਕਿੱਦਾਂ ਦੇ ਮਤਲਬ?
ਦੇਖੋ, ਅੱਜ ਤੱਕ ਅਸੀਂ ਨਾ ਹਜ਼ਾਰਾਂ ਪੇਸ਼ੈਂਟ ਜਿਹੜੇ ਆ ਹੈਪੇਟਾਈਟਸ ਤੋਂ ਨੈਗੇਟਿਵ ਕੀਤੇ ਆ। ਆਮ ਤੌਰ ਤੇ ਜਿਹੜੀ ਅੰਗਰੇਜ਼ੀ ਦਵਾਈਆਂ ਆ, ਉਹਨਾਂ ਨਾਲ ਨੈਗੇਟਿਵ ਨਹੀਂ ਹੁੰਦਾ ਹੈਗਾ, ਉਹਨਾਂ ਨਾਲ ਜਿਹੜਾ ਵਾਇਰਲ ਲੋਡ ਹੈ ਉਹ ਘਟ ਜਾਂਦਾ ਜਾਂ ਖਤਮ ਹੋ ਜਾਂਦਾ ਹੈ, ਲੇਕਿਨ HCV ਜਿਹੜਾ ਨੈਗੇਟਿਵ ਨਹੀਂ ਹੁੰਦਾ ਹੈਗਾ। ਤੇ ਸਾਡੀ ਜਿਹੜੀ ਦਵਾਈ ਹੈਗੀ ਹੈ, ਇਲੈਕਟ੍ਰੋ ਹੋਮਿਓਪੈਥਿਕ ਮੈਡੀਸਨ ਹੈਗੀ, ਕੁਝ ਐਲੋਪੈਥੀ ਆਯੁਰਵੈਦਿਕ ਦਵਾਈ ਹੈਗੀ ਹੈ, ਤੇ ਅਸੀਂ ਉਹ ਦਵਾਈ ਦਿੰਦੇ ਆ ਤੇ ਲੋਕੀ ਜਿਹੜੇ ਉਹਨਾਂ ਨਾਲ ਨੈਗੇਟਿਵ ਹੋ ਜਾਂਦੇ ਆ।
ਕਿਸੇ ਤਰ੍ਹਾਂ ਦੀ ਦਵਾਈ ਖਾਣ ਦੇ ਨਾਲ ਕਿਸੇ ਤਰ੍ਹਾਂ ਕੋਈ ਸਾਈਡ ਇਫੈਕਟ ਤਾਂ ਨਹੀਂ ਪੈਂਦਾ ਲੇਡੀਜ਼ ਨੂੰ ਜਾਂ ਬਜ਼ੁਰਗਾਂ ਨੂੰ?
ਨਹੀਂ, ਜਿਹੜਾ ਨਾ ਜ਼ਿਆਦਾ ਕਈ ਦਵਾਈਆਂ, ਅੰਗਰੇਜ਼ੀ ਦਵਾਈਆਂ ਗਰਮ ਜਾਂ ਬੇਹਿਸਾਬੀ ਦਵਾਈਆਂ ਖਾ ਲੈਣੀਆਂ, ਲੋਕਾਂ ਨੂੰ ਹੈਪੇਟਾਈਟਸ ਉਹਨਾਂ ਵੀ ਹੋ ਸਕਦਾ ਹੈ।
ਇਹਦਾ ਇਲਾਜ ਆ ਤੁਹਾਡੇ ਕੋਲ ਜਾਂ ਕਿਸੇ ਹੋਰ ਜਗ੍ਹਾ ਤੋਂ ਵੀ ਟੈਸਟ ਕਰਵਾ ਕੇ ਆਉਂਦੇ ਲੋਕ ਵੀ ਕੋਈ ਹੋਰ ਵੀ ਹੈ? ਕਿਉਂਕਿ ਸੁਣਨੇ 'ਚ ਤਾਂ ਨਹੀਂ ਆਇਆ ਵੀ ਹੁਸ਼ਿਆਰਪੁਰ ਦੇ ਇਸ ਏਰੀਏ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਾਲਾ ਪੀਲੀਆ ਦਾ ਇਲਾਜ ਹੁੰਦਾ।
ਸਾਡੇ ਕੋਲ, ਅਸੀਂ ਤੁਹਾਨੂੰ ਦੱਸਿਆ ਪਹਿਲਾਂ, ਇਲੈਕਟ੍ਰੋ ਹੋਮਿਓਪੈਥੀ ਡਾਕਟਰ ਬਹੁਤ ਘੱਟ ਆ ਸਾਡੇ ਇਲਾਕੇ ਤਾਂ, ਲੱਗਦਾ ਕੋਈ ਇੱਥੇ ਹੈ ਨਹੀਂ ਕੋਈ ਇਲੈਕਟ੍ਰੋ, ਦੋ ਇੱਕ ਦੋ ਹੀ ਹੋਣਗੇ।
ਕਿੰਨੇ ਕੁ ਏਰੀਏ ਦੇ ਵਿੱਚ ਮਤਲਬ ਡਾਕਟਰ ਹੈ ਨਹੀਂ ਇਸ ਚੀਜ਼ ਦਾ?
ਸਾਡੇ ਇੱਧਰ ਦਾ ਚੱਬੇਵਾਲ ਤੇ ਇੱਕ ਦੋ ਹੈਗੇ ਆ, ਅੱਗੇ ਨੋਹਾ ਹੈਗਾ ਪਿੰਡ ਇੱਧਰ, ਉੱਥੇ ਡਾਕਟਰ ਜਸਵੀਰ ਸਿੰਘ ਹੈ, ਬਹੁਤ ਮਾਹਰ ਡਾਕਟਰ ਹੈ। ਉਹਨਾਂ ਤੋਂ ਕੈਂਸਰ ਦੇ ਹਜ਼ਾਰਾਂ ਲੋਕ ਮਰੀਜ਼ ਠੀਕ ਹੋਏ ਆ, ਉਹ ਕੈਂਸਰ ਦਾ ਟ੍ਰੀਟਮੈਂਟ ਕਰਦੇ ਆ। ਇਲੈਕਟ੍ਰੋ ਹੋਮਿਓਪੈਥੀ ਸਾਰੇ ਤਰ੍ਹਾਂ ਦੀ ਦਵਾਈਆਂ ਜਿਹੜੀਆਂ ਅਵੇਲੇਬਲ ਹੈਗੀਆਂ ਆ। ਇਹਦਾ ਜਿਹੜਾ ਅਵਿਸ਼ਕਾਰ ਹੋਇਆ ਸੀਗਾ, ਇਟਲੀ ਦੇ ਵਿੱਚ ਹੋਇਆ ਸੀਗਾ। ਇਹਦਾ ਜਿਹੜਾ ਅਵਿਸ਼ਕਾਰ ਕੀਤਾ ਸੀ ਉਹਨਾਂ ਸਾਇੰਟਿਸਟ ਸੀ ਉੱਥੇ ਦੇ, ਡਾਕਟਰ ਕਾਊਂਟ ਸੀਅਰਮੈਟੀ, ਉਹਨਾਂ ਨੇ ਇਹਦਾ ਅਵਿਸ਼ਕਾਰ ਕੀਤਾ ਸੀਗਾ। ਇਹ ਪੈਥੀ ਇੰਨੀ ਹੀ ਕਾਰਗਰ ਹੈ ਕਿ ਕੈਂਸਰ, ਕਾਲਾ ਪੀਲੀਆ, ਹੈਪਾਟਾਈਟਸ ਹੋ ਗਿਆ, ਹੋਰ ਡਿਸੀਜ਼ ਜਿਹੜੀ ਕਰੋਨਿਕ ਹੋ ਗਈਆਂ, ਬਹੁਤ ਜਲਦੀ ਇਹਨਾਂ ਰਾਹਤ ਮਿਲਦੀ ਹੈ ਬਈ।
ਕਿੰਨਾ ਕੁ ਚਿਰ ਦਵਾਈ ਜਿਹੜੀ ਖਾਣੀ ਪੈਂਦੀ ਹੈ?
ਹੈਪਾਟਾਈਟਸ ਦੀ?
ਹਾਂਜੀ।
ਸਾਡੇ ਕੋਲੋਂ ਵੱਧ ਤੋਂ ਵੱਧ ਸਾਡੇ ਕੋਲ 9 ਮਹੀਨੇ ਦਾ ਕੋਰਸ ਹੁੰਦਾ ਹੈ, ਲੇਕਿਨ ਜ਼ਿਆਦਾਤਰ 80-90% ਜਿਹੜੇ ਲੋਕ ਹੈਗੇ ਆ, ਜਿਹੜੇ ਹੈਪਾਟਾਈਟਸ ਤੋਂ ਪੀੜਤ ਹੈਗੇ ਆ, ਉਹ 3-4 ਮਹੀਨੇ ਚ ਕਵਰ ਕਰ ਜਾਂਦੇ ਆ।
ਅੱਛਾ, ਇੱਕ ਚੀਜ਼ ਹੁੰਦੀ ਹੈ, ਲੋਕ ਨਾ ਡਾਕਟਰ ਤੋਂ ਜਾਣ ਤੋਂ ਤਾਂ ਵੀ ਡਰਦੇ ਆ ਵੀ ਇਦਾਂ ਦੀ ਬਿਮਾਰੀ, ਕਿਉਂਕਿ ਬਿਮਾਰੀ ਬੜੀ ਅਲੱਗ ਜਿਹੀ ਹੈ ਔਰ ਬਈ ਖਰਚਾ ਬਹੁਤ ਆ, ਕਈ ਘਰ ਬਾਰ ਵਿਕ ਜਾਂਦੇ ਜਾਂ ਕਿੱਦਾਂ ਹੁੰਦੀ ਹੈ। ਸਾਡੇ ਨਾਲ ਤੁਹਾਡੇ ਨਾਲ ਸਾਰੇ ਗਰੀਬ ਆ, ਹੋ ਜਾਂਦੀ ਹੈ ਕਿ ਇਹ ਇਦਾਂ ਦਾ ਕੋਈ ਡਰਨ ਵਾਲਾ ਤਾਂ ਨਹੀਂ ਕਿਸੇ ਤਰ੍ਹਾਂ ਦੀ ਕੋਈ?
ਨਹੀਂ, ਇਹ ਆਮ ਬੰਦਾ ਇਹਨੂੰ ਅਫੋਰਡੇਬਲ ਕਰ ਸਕਦਾ, ਇਹ ਕੋਈ ਮੈਡੀਸਨ ਮਹਿੰਗੀ ਨਹੀਂ ਹੈਗੀ ਆ। ਬਾਕੀ ਪੇਸ਼ੈਂਟ ਤੋਂ ਪੇਸ਼ੈਂਟ ਵੈਰੀ ਕਰਦਾ ਹੈ ਜੀ।
ਅੱਛਾ, ਕਿੰਨੇ ਚਿਰ ਦੀ ਦਵਾਈ ਦਿੰਦੇ ਤੁਸੀਂ ਜਦੋਂ ਕੋਈ ਪੇਸ਼ੈਂਟ ਡੇਲੀ ਆਉਣਾ ਪੈਂਦਾ ਜਾਂ ਹਫ਼ਤੇ ਬਾਅਦ, ਮਹੀਨੇ ਬਾਅਦ?
ਨਹੀਂ, ਨਹੀਂ। ਨਹੀਂ, ਜੇ ਕੋਈ ਬਿਮਾਰੀ ਬਹੁਤ ਲੰਬੀ ਦਵਾਈ ਦੀ ਖਾਣੀ ਪੈਂਦੀ ਹੈ, ਇਸ ਲਈ ਅਸੀਂ ਇੱਕ ਮਹੀਨੇ ਦਵਾਈ ਦੇ ਕੇ ਦਿੰਦੇ ਹਾਂ।
ਇੱਕ ਮਹੀਨੇ ਦੀ ਦੇ ਦਿੰਦੇ।
ਹਾਂਜੀ, ਫਿਰ ਹਰ ਮਹੀਨੇ ਉਹ ਚੈੱਕ ਕਰਦੇ ਹਾਂ।
ਠੀਕ ਹੈ ਜੀ। ਇਹ ਡਾਕਟਰ ਕੁਲਵੰਤ ਜੀ, ਅਸੀਂ ਇਹਨਾਂ ਦੇ ਨਾਲ, ਕਿਉਂਕਿ ਇਹ ਇੱਕ ਹਸਪੀਟਲ ਵੀ ਚਾਲੂ ਕਰ ਰਹੇ ਆ, ਉੱਥੇ ਵੀ ਅਸੀਂ ਦੇਖਾਂਗੇ ਹਸਪੀਟਲ 'ਚ ਕੀ ਸਾਨੂੰ ਸਹੂਲਤਾਂ ਫੈਸਿਲਿਟੀਜ਼ ਮਿਲ ਰਹੀਆਂ, ਕਿਉਂਕਿ ਬੜੇ ਬੜੇ ਹਸਪੀਟਲ ਬਹੁਤ ਖੁੱਲੇ ਆ, ਲੋਕ ਥੋੜਾ ਜਿਹਾ ਨਾ ਛੋਟੇ ਲੈਵਲ ਤੇ ਸੋਚਦੇ ਆ ਦਿਮਾਗ ਦੇ, ਪਰ ਉਹ ਕਹਿੰਦੇ ਹੁੰਦੇ ਆ ਉਹ ਛੋਟੀ ਜਿਹੀ ਡੱਬੀ ਦੇ ਵਿੱਚ ਦਵਾਈ ਬਹੁਤ ਜ਼ਿਆਦਾ ਪਾਵਰਫੁਲ ਹੁੰਦੀ ਹੈ, ਉਹ ਵਾਲਾ ਹਿਸਾਬ ਕਿਤਾਬ ਆ। ਇਹ ਚੱਬੇਵਾਲ ਦੇ ਵਿੱਚ ਸੰਤ ਮਾਰਕੀਟ ਦੇ ਵਿੱਚ ਇਹਨਾਂ ਦੇ ਜਿਹੜਾ ਕਲੀਨਿਕ ਆ ਔਰ ਬਹੁਤ ਅੱਛਾ ਕਲੀਨਿਕ ਆ। ਇੱਥੇ ਆਉਂਦੇ ਨੇ, ਕਾਫੀ ਬੜੀ ਸੰਖਿਆ ਦੇ ਵਿੱਚ ਲੋਕ ਆਉਂਦੇ ਨੇ ਕਈ ਸਾਲਾਂ ਤੋਂ, ਯਾਨੀ ਕਿ ਜਿੱਦਾਂ ਮੈਂ ਇਹਨਾਂ ਨੂੰ ਜਾਣਦਾ ਵੀ 10 ਸਾਲ 15 ਸਾਲ ਤੋਂ ਮੈਂ ਇਹਨਾਂ ਦਾ ਵਾਕਫ ਹਾਂ। ਇੱਥੇ ਇੱਕ ਮਰੀਜ਼ ਨੇ ਮੈਨੂੰ ਇਹਨਾਂ ਦੇ ਨਾਲ ਮੁਲਾਕਾਤ ਕਰਵਾਈ ਸੀ। ਉਸ ਤੋਂ ਬਾਅਦ ਮੈਨੂੰ ਇਹ ਜਦੋਂ ਹੁਣ ਦੁਬਾਰਾ ਲੋਕ ਵੀਡੀਓ ਰਾਹੀਂ ਦੱਸ ਰਹੇ ਆ ਤੇ ਮੈਂ ਇਹਨਾਂ ਦੇ ਲਿੰਕ 'ਚ ਦੁਬਾਰਾ ਆਇਆ ਤਾਂ ਕਿ ਜਾਣਕਾਰੀ, ਕਿਉਂਕਿ ਉਦੋਂ ਦਾ ਤੇ ਹੁਣ ਦਾ ਬਹੁਤ ਤਰੱਕੀ ਹੋ ਗਈ ਹੋਣੀ ਹੈ। ਹੁਣ ਅਸੀਂ ਹਸਪੀਟਲ ਵੀ ਇੱਕ ਹੋ ਰਹੇ ਆ, ਉੱਥੇ ਵੀ ਅਸੀਂ ਚੱਲਾਂਗੇ ਤੇ ਉੱਥੇ ਦਾ ਵੀ ਹਾਲਾਤ ਦੇਖਾਂਗੇ। ਫਿਲਹਾਲ ਤੁਹਾਨੂੰ ਸਾਡੀ ਇਹੀ ਰਾਏ ਆ ਕਿ ਤੁਸੀਂ ਵੀ ਆਓ ਔਰ ਜਿਹੜੀ ਇਸ ਬਿਮਾਰੀ ਦੇ ਨਾਲ ਤੁਸੀਂ ਪੀੜਤ ਹੋ ਤੇ ਦਵਾਈ ਇਹ ਖਾਓ, ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਆ, ਕੋਈ ਮਹਿੰਗਾ ਨਹੀਂ ਆ, ਕੋਈ ਇਹ ਨਹੀਂ ਵੀ ਰੋਜ਼ ਆਉਣ ਦੀ ਜੇ ਕੋਈ ਐਡਮਿਟ ਹੋਣ ਦੀ ਜ਼ਰੂਰਤ ਆ। ਬਹੁਤ ਆਸਾਨ ਤਰੀਕੇ ਦੇ ਨਾਲ ਤੁਸੀਂ ਦਵਾਈ ਖਾ ਕੇ ਇਸ ਬਿਮਾਰੀ ਤੋਂ ਆਪਣਾ ਛੁਟਕਾਰਾ ਪਾ ਸਕਦੇ ਆ। ਹੁਸ਼ਿਆਰਪੁਰ ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ।